ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸ਼ਾਮ ਦਾ ਟਾਈਮ ਸੀ ਜੀ ਤੇ ਅਸੀਂ ਚੱਲ ਪਏ ਸੀ ਘਰ ਤੋਂ ਸਿੱਧਸਰ ਅਲੌਹਰਾਂ ਸਾਹਿਬ ਮੱਥਾ ਟੇਕਣ ਵਾਸਤੇ। ਕਾਫੀ ਟਾਈਮ ਹੋ ਗਿਆ ਸੀ, ਅਸੀਂ ਉੱਥੇ ਮੱਥਾ ਟੇਕਣ ਨਹੀਂ ਸੀ ਗਏ। ਹਰਪਰਵੀਨ ਦੇ ਨਾਨੀ ਵੀ ਆਏ ਹੋਏ ਸੀ ਤਾਂ ਅਸੀਂ ਸੋਚਿਆ ਕਿ ਅੱਜ ਸਾਰੇ ਜਾਣੇ ਮੱਥਾ ਟੇਕ ਕੇ ਆਉਂਦੇ ਹਾਂ। ਤੇ ਰਸਤੇ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਟਾਈਮ ਲੱਗ ਗਿਆ, ਕਿਉਂਕਿ ਅੱਗੇ ਜਾ ਕੇ ਨਾਭੇ ਕਾਫੀ ਜ਼ਿਆਦਾ ਟ੍ਰੈਫਿਕ ਹੋ ਗਿਆ ਸੀਗਾ। ਤੇ ਫਿਰ ਸਾਨੂੰ ਪਹੁੰਚਦੇ ਪਹੁੰਚਦੇ ਜੀ ਉੱਥੇ ਵੱਜ ਗਏ ਸੀ ਪੰਜ ਤੇ ਗੁਰੂ ਘਰ ਅਸੀਂ ਪਹੁੰਚ ਗਏ ਸੀ ਜੀ। ਪਹੁੰਚਣ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਸਰੋਵਰ ਤੇ ਗਏ, ਉੱਥੇ ਕੀਤਾ ਜੀ ਅਸੀਂ ਪੰਜ ਇਸ਼ਨਾਨਾ, ਹੱਥ ਮੂੰਹ ਧੋਇਆ ਤੇ ਆਲਾ ਦੁਆਲਾ ਇੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਤੇ ਗੁਰੂ ਘਰ ਬਹੁਤ ਹੀ ਸਕੂਨ ਭਰੀ ਜਗ੍ਹਾ ਹੁੰਦੀ ਹੈ, ਕਿਉਂਕਿ ਜਿੱਥੇ ਗੁਰੂ ਮਹਾਰਾਜ ਜੀ ਮੌਜੂਦ ਹੋਣ ਉਹ ਹਰ ਜਗ੍ਹਾ ਸਕੂਨ ਵਾਲੀ ਹੀ ਹੁੰਦੀ ਹੈ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਅਸੀਂ ਪਹੁੰਚੇ ਜੀ ਦਰਬਾਰ ਸਾਹਿਬ ਦੇ ਵਿੱਚ। ਦਰਬਾਰ ਸਾਹਿਬ ਦੇ ਵਿੱਚ ਲੜੀਵਾਰ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਸੀ, ਗੁਰਬਾਣੀ ਦਾ ਜਾਪ ਹੋ ਰਿਹਾ ਸੀ। ਅਸੀਂ ਨਤਮਸਤਕ ਹੋਣ ਤੋਂ ਬਾਅਦ ਥੋੜ੍ਹਾ ਟਾਈਮ ਬੈਠ ਕੇ ਗੁਰਬਾਣੀ ਦਾ ਪਾਠ ਸੁਣਿਆ ਜੀ। ਤੇ ਬਾਣੀ ਸੁਣਨ ਤੋਂ ਬਾਅਦ ਅਸੀਂ ਲਿਆ ਜੀ ਉੱਥੋਂ ਦਾ ਪ੍ਰਸ਼ਾਦ। ਪ੍ਰਸ਼ਾਦ ਲੈਣ ਤੋਂ ਬਾਅਦ ਅਸੀਂ ਤੁਰ ਪਏ ਜੀ ਅੰਗੀਠਾ ਸਾਹਿਬ ਵੱਲ ਨੂੰ। ਤੇ ਅਸੀਂ ਅੰਗੀਠਾ ਸਾਹਿਬ ਪਹੁੰਚੇ ਜੀ, ਕਿਉਂਕਿ ਇਹ ਉਹ ਜਗ੍ਹਾ ਸੀ ਜਿੱਥੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਇਸ ਜਗ੍ਹਾ ਦਾ ਨਾਂ ਰੱਖਿਆ ਸੀ ਜੀ ਹੁਣ ਅੰਗੀਠਾ ਸਾਹਿਬ। ਤੇ ਅੱਜ ਵੀ ਗੁਰੂ ਮਹਾਰਾਜ ਜੀ ਸਾਰੀ ਜਗ੍ਹਾ ਦੇ ਵਿੱਚ ਮੌਜੂਦ ਹਨ, ਕਿਉਂਕਿ ਸੰਤ ਮਹਾਂਪੁਰਸ਼ ਸਰੀਰ ਕਰਕੇ ਭਾਵੇਂ ਦੁਨੀਆ ਛੱਡ ਜਾਂਦੇ ਨੇ, ਪਰ ਉਹਨਾਂ ਦੇ ਜੋ ਬੋਲ, ਉਹਨਾਂ ਦੇ ਵਿਚਾਰ, ਉਹਨਾਂ ਦੇ ਜੋ ਬਚਨ ਹੁੰਦੇ ਨੇ, ਉਹਨਾਂ ਦੀ ਜੋ ਭਗਤੀ ਤਪੱਸਿਆ ਹੁੰਦੀ ਹੈ, ਉਹ ਰਹਿੰਦੀ ਦੁਨੀਆ ਤੱਕ ਦੁਨੀਆ 'ਤੇ ਹੀ ਰਹਿੰਦੀ ਹੈ ਤੇ ਸੰਗਤਾਂ ਦੇ ਦਿਲ 'ਚ ਵਸਦੀ ਰਹਿੰਦੀ ਹੈ। ਅਸੀਂ ਅੰਗੀਠਾ ਸਾਹਿਬ ਮੱਥਾ ਟੇਕਿਆ। ਇੱਧਰ ਬੀਬੀਆਂ ਕਰ ਰਹੀਆਂ ਸੀ ਜੀ ਸੁਖਮਨੀ ਸਾਹਿਬ ਦਾ ਪਾਠ ਤੇ ਇੰਨਾ ਜ਼ਿਆਦਾ ਸਕੂਨ ਮਿਲ ਰਿਹਾ ਸੀ, ਬਹੁਤ ਹੀ ਸ਼ਾਂਤੀ ਸੀ ਜੀ ਅੰਦਰ। ਅਸੀਂ ਬੈਠ ਕੇ ਥੋੜ੍ਹਾ ਟਾਈਮ ਉੱਥੇ ਪਾਠ ਸੁਣਿਆ। ਪਾਠ ਸੁਣਨ ਤੋਂ ਬਾਅਦ ਜੀ ਅਸੀਂ ਆ ਗਏ ਸੀ ਵਾਪਸ ਤੇ ਲੰਗਰ ਸਾਨੂੰ ਇੱਥੇ ਜੀ ਸਿੱਧਾਂ ਦੀ ਸਮਾਧ ਵੀ ਬਣੀ ਹੋਈ ਹੈ ਇੱਕ, ਅਸੀਂ ਉੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਚੱਲ ਪਏ ਸੀ ਜੀ ਬਾਬਾ ਜੀ ਦੀ ਕੋਠੀ ਵੱਲ ਨੂੰ, ਜਿੱਥੇ ਬਾਬਾ ਜੀ ਵਿਰਾਜਮਾਨ ਹੁੰਦੇ ਸੀਗੇ। ਤੇ ਸਾਨੂੰ ਉੱਥੇ ਜੀ ਬਾਬਾ ਨਰਿੰਦਰ ਸਿੰਘ ਜੀ ਮਿਲੇ, ਜੋ ਇਸ ਟਾਈਮ ਉੱਥੇ ਦੀ ਸਾਰੀ ਸਾਂਭ ਸੰਭਾਲ ਸੰਭਾਲ ਰਹੇ ਨੇ ਜੀ, ਗੁਰੂ ਘ ਗੁਰੂ ਘਰ ਦਾ ਦੇਖ ਰੇਖ ਕਰ ਰਹੇ ਨੇ। ਤੇ ਸਾਡੀ ਕਿਸਮਤ ਚੰਗੀ ਸੀ, ਭਾਗਾਂ ਵਾਲੇ ਸੀ, ਨਹੀਂ ਤੇ ਬਾਬਾ ਜੀ ਸਿਰਫ ਐਤਵਾਰ ਨੂੰ ਹੀ ਮਿਲਦੇ ਨੇ ਤੇ ਅੱਜ ਉਹ ਕਿਤੇ ਜਾ ਰਹੇ ਸੀ, ਸਾਨੂੰ ਮਿਲੇ ਬਹੁਤ ਹੀ ਪਿਆਰ ਨਾਲ, ਸਾਨੂੰ ਸਾਰਿਆਂ ਨਾਲ ਸਾਨੂੰ ਮਿਲੇ ਜੀ। ਹਰਪਰਵੀਨ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਉਸ ਤੋਂ ਬਾਅਦ ਸਾਡੇ ਨਾਲ ਇੱਕ ਫੋਟੋ ਵੀ ਕਰਵਾਈ। ਤੇ ਅਸੀਂ ਆਪਣੇ ਆਪ ਨੂੰ ਬਹੁਤ ਅੱਜ ਖੁਸ਼ਕਿਸਮਤ ਮੰਨ ਰਹੇ ਸੀ, ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਸੀ ਕਿ ਸਾਨੂੰ ਬਾਬਾ ਜੀ ਮਿਲ ਗਏ, ਕਿਉਂਕਿ ਅਸੀਂ ਰੈਂਡਮਲੀ ਇੱਦਾਂ ਹੀ ਆ ਗਏ ਸੀਗੇ। ਤੇ ਬਹੁਤ ਚੰਗਾ ਲੱਗਿਆ ਜੀ ਬਾਬਾ ਜੀ ਨੂੰ ਮਿਲ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਫਿਰ ਅਸੀਂ ਚਲੇ ਗਏ ਅੰਦਰ ਬਾਬਾ ਜੀ ਦੀ ਕੋਠੀ ਵੱਲ। ਉੱਥੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਅੱਗੇ ਰੱਖੀ ਹੋਈ ਸੀ ਜੀ ਫੋਟੋ ਉਹਨਾਂ ਦੀ।
ਚੇਅਰ ਦੇ ਉੱਪਰ, ਜਿਸ ਦੇ ਉੱਪਰ ਉਹ ਪਹਿਲਾਂ ਵਿਰਾਜਮਾਨ ਹੁੰਦੇ ਸੀ। ਤੇ ਸਰੀਰ ਕਰਕੇ ਭਾਵੇਂ ਉਹ ਅੱਜ ਇਸ ਚੇਅਰ ਤੇ ਵਿਰਾਜਮਾਨ ਨਹੀਂ ਆ, ਪਰ ਰੂਹ ਕਰਕੇ, ਉਹਨਾਂ ਦੀ ਉਹਨਾਂ ਦੇ ਬਚਨਾਂ ਕਰਕੇ ਉਹ ਅੱਜ ਵੀ ਇੱਥੇ ਮੌਜੂਦ ਨੇ। ਬਾਬਾ ਜੀ ਦੀ ਸੀ ਜੀ ਮਰਸੀਡੀਜ਼ ਗੱਡੀ ਤੇ ਬਾਬਾ ਜੀ ਦੀ ਛੋਟੀ ਵੈਨ, ਜਿਹਦੇ ਵਿੱਚ ਉਹ ਸਾਰੇ ਗੁਰੂ ਘਰ ਦਾ ਦੌਰਾ ਕਰਦੇ ਹੁੰਦੇ ਸੀ ਬੈਠ ਕੇ। ਤੇ ਇੱਧਰ ਬਣਿਆ ਸੀ ਜੀ ਸਾਈਡ ਤੇ ਬਾਗ ਤੇ ਬਹੁਤ ਸੋਹਣੀ ਇੱਥੇ ਪਹਾੜੀ ਬਣੀ ਹੋਈ ਸੀ। ਗੁਰੂ ਘਰ ਅਸੀਂ ਬਹੁਤ ਆਰਾਮ ਨਾਲ, ਪਿਆਰ ਨਾਲ ਮੱਥਾ ਟੇਕਿਆ, ਲੰਗਰ ਛਕਿਆ ਤੇ ਉਸ ਤੋਂ ਬਾਅਦ ਅਸੀਂ ਵਾਪਸ ਆ ਗਏ ਘਰ। ਸਾਡੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।